ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ, ਬਿਲਕੁਲ ਤਾਜ਼ੀ ਤੇ ਫਰੈਸ਼ ਮੂਲੀ ਦੀ ਸਬਜ਼ੀ। ਇਹ ਆਪਾਂ ਬਿਲਕੁਲ ਕੱਚੀਆਂ ਕੱਚੀਆਂ ਮੂਲੀਆਂ ਨੇ ਆਪਣੇ ਕੋਲ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਇਹਦੇ ਛਿਲਕੇ ਉਤਾਰ ਲਏ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਕੱਦੂਕਸ। ਲਓ ਜੀ, ਕੱਦੂਕਸ ਕਰ ਲਿਆ ਆਪਾਂ ਮੂਲੀਆਂ ਨੂੰ, ਆਪਾਂ ਇਹਦੇ ਵਿੱਚ ਕੋਈ ਪਾਣੀ ਨਹੀਂ ਕੱਢਿਆ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਪਿਆਜ਼, ਅਦਰਕ ਬਰੀਕ ਕੱਟਿਆ ਹੋਇਆ ਤੇ ਹਰੀਆਂ ਮਿਰਚਾਂ ਦੋ ਤਿੰਨ, ਤੇ ਨਾਲ ਪਾਵਾਂਗੇ ਖੂਬ ਸਾਰਾ ਹਰਾ ਧਨੀਆ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਕਰਨੀ ਆ ਆਪਾਂ। ਮੂਲੀਆਂ ਦੀ ਸਬਜ਼ੀ ਤਾਂ ਵੈਸੇ ਹੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਲਓ ਜੀ, ਇੱਕ ਕੜਛੀ ਪਾਈ ਆਪਾਂ ਸਰ੍ਹੋਂ ਦੀ ਤੇਲ ਦੀ, ਨਾਲ ਹੀ ਪਾਤਾ ਸੁੱਕਾ ਧਨੀਆ, ਨਾਲ ਹੀ ਪਾਵਾਂਗੇ ਹੁਣ ਚੌਥਾ ਹਿੱਸਾ ਕਾਲੀ ਮਿਰਚ ਦਾ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ। ਤੇ ਮੀਡੀਅਮ ਗੈਸ ਤੇ ਤੇਲ ਨੂੰ ਕਰਾਂਗੇ ਹੁਣ ਆਪਾਂ ਚੰਗੀ ਤਰ੍ਹਾਂ ਗਰਮ। ਜਦੋਂ ਵੀ ਆਪਣੇ ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ ਨਾ, ਤੁਸੀਂ ਫਟਾਫਟ ਇਹਨੂੰ ਬਣਾ ਕੇ ਖਾ ਸਕਦੇ ਹੋ ਤੇ ਬਹੁਤ ਵਧੀਆ ਲੱਗਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ। ਆਪਾਂ ਹੁਣ ਸਾਰਾ ਸਮਾਨ ਤੜਕੇ ਦੇ ਵਿੱਚ ਹੀ ਪਾਤਾ, ਪਿਆਜ਼ ਵੀ ਪਾਤੇ, ਅਦਰਕ ਵੀ ਵਿੱਚ ਹੀ ਪਾਤਾ ਤੇ ਹਰੀਆਂ ਮਿਰਚਾਂ ਵੀ। ਹੁਣ ਸਾਰਿਆਂ ਨੂੰ ਆਪਾਂ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਮੀਡੀਅਮ ਗੈਸ ਤੇ ਮਸਾਲੇ ਨੂੰ ਭੁੰਨ ਲੈਣਾ ਹੈ। ਤੇ ਮੂਲੀ ਦੀ ਸਬਜ਼ੀ ਬਣ ਕੇ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਤੇ ਇਹ ਖਾਣ 'ਚ ਤਾਂ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਬਣਾਇਓ। ਲਓ ਜੀ, ਇਹ ਸਿਰਫ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਬਸ ਇਹਨੂੰ ਤੁਸੀਂ ਬਸ ਜਦੋਂ ਧੋਣਾ, ਕੱਟਣਾ, ਕੱਦੂਕਸ ਕਰਨਾ, ਬਸ ਉਸੇ ਦੀ ਟਾਈਮ ਲੱਗਦਾ, ਉਸ ਤੋਂ ਬਾਅਦ ਕੋਈ ਜ਼ਿਆਦਾ ਖਾਸ ਟਾਈਮ ਨਹੀਂ ਲੱਗਦਾ। ਲਓ ਜੀ, ਆਪਣੇ ਚੰਗੀ ਤਰ੍ਹਾਂ ਬਰਾਊਨ ਹੋ ਚੁੱਕੇ ਨੇ ਤੇ ਇੱਕ ਚਮਚਾ ਪਾਇਆ ਆਪਾਂ ਨਮਕ ਦਾ ਤੇ ਇੱਕ ਚਮਚਾ ਪਾਇਆ ਆਪਾਂ ਹਲਦੀ ਦਾ ਤੇ ਅੱਧਾ ਕੁ ਚਮਚਾ ਪਾਇਆ ਆਪਾਂ ਦੇਗੀ ਮਿਰਚ ਦਾ, ਕਲਰ ਬਹੁਤ ਵਧੀਆ ਆਊਗਾ। ਹਲਕੀ ਜਿਹੀ ਪਾਈ ਆਪਾਂ ਲਾਲ ਮਿਰਚ। ਤੁਹਾਨੂੰ ਆਪਣੇ ਬਾਰੇ ਪਤਾ ਹੀ, ਆਪਾਂ ਜ਼ਿਆਦਾ ਨਹੀਂ ਐਡ ਕਰਦੇ ਲਾਲ ਮਿਰਚ, ਤੇ ਥੋੜ੍ਹੀ ਜਿਹੀ ਪਾਈ ਆਪਾਂ ਚੌਥਾ ਕੁ ਹਿੱਸਾ ਅਜਵਾਇਣ ਦਾ। ਹੁਣ ਸਾਰਿਆਂ ਨੂੰ ਚੰਗੀ ਤਰ੍ਹਾਂ ਕੱਚਾਪਣ ਖਤਮ ਲਈ ਇੱਕ ਮਿੰਟ ਲਈ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਤਿਆਰ ਕਰਨਾ। ਬਹੁਤ ਛੇਤੀ ਬਣ ਕੇ ਸਬਜ਼ੀ ਤਿਆਰ ਹੋ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਆਪਾਂ ਹੁਣ ਸਾਰੀਆਂ ਮੂਲੀਆਂ ਨੂੰ ਵਿੱਚ ਹੀ ਐਡ ਕਰ ਦਾਂਗੇ ਮਸਾਲੇ ਦੇ ਵਿੱਚ। ਇਹਦੇ 'ਚ ਆਪਾਂ ਕੋਈ ਵੀ ਐਕਸਟਰਾ ਪਾਣੀ ਨਹੀਂ ਪਾਉਣਾ, ਠੀਕ ਹੈ ਜੀ, ਕਿਉਂਕਿ ਜਿੰਨਾ ਵੀ ਪਾਣੀ ਆਪਣੀ ਮੂਲੀਆਂ ਦੇ ਵਿੱਚ ਹੈਗਾ ਉਸੇ ਨਾਲ ਹੀ ਆਪਣੀ ਸਾਰੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਆ। ਇਸ ਤਰੀਕੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਲਓ ਜੀ, ਕਈ ਵਾਰੀ ਕਈਆਂ ਭੈਣਾਂ ਨੂੰ ਜਿਸ ਤਰ੍ਹਾਂ ਪਰੌਂਠੇ ਬਣਾਉਣੇ ਆ, ਮੂਲੀ ਵਾਲੇ ਪਰਾਂਠੇ ਨਹੀਂ ਬਣਾਉਣੇ ਆਉਂਦੇ, ਉਹ ਸਬਜ਼ੀ ਨੂੰ ਇਸੇ ਤਰੀਕੇ ਨਾਲ ਬਣਾ ਕੇ ਉਹਦੇ ਪਰਾਂਠੇ ਵੀ ਬਣਾ ਸਕਦੇ ਆ। ਤੇ ਵੈਸੇ ਵੀ ਤੁਸੀਂ ਇਹਨੂੰ ਰੋਟੀ ਨਾਲ ਬਹੁਤ ਵਧੀਆ ਖਾ ਸਕਦੇ ਹੋ। ਕਈ ਵਾਰ ਕਈਆਂ ਵੀਰਾਂ ਭੈਣਾਂ ਨੂੰ ਨਹੀਂ ਪਸੰਦ ਹੁੰਦੀ ਹੈਗੀ ਜੀ ਇਹ ਪਰੌਂਠੇ, ਉਹ ਇਸ ਤਰ੍ਹਾਂ ਸਬਜ਼ੀ ਬਣਾ ਕੇ ਵੀ ਰੋਟੀ ਨਾਲ ਖਾ ਸਕਦੇ ਆ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਆਪਾਂ ਨਾਲ ਦੀ ਨਾਲ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਹੋਣਾ ਚਾਹੀਦਾ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਹਜੇ ਵੀ ਹਲਕਾ ਜਿਹਾ ਇਹਦੇ ਵਿੱਚ ਪਾਣੀ ਹੈਗਾ ਸੀ ਤੇ ਸਾਰੇ ਪਾਣੀ ਨੇ ਇਸੇ ਤਰ੍ਹਾਂ ਸੁੱਕ ਜਾਣਾ ਹੈਗਾ ਤੇ ਆਪਾਂ ਇਹਨੂੰ ਨਾਲ ਦੀ ਨਾਲ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ।
ਇਹ ਤਾਂ ਬਹੁਤ ਹੀ ਵਧੀਆ ਤੇ ਕਰਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਮੂਲੀਆਂ ਦੀ, ਤੇ ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ, ਠੀਕ ਹੈ ਜੀ। ਲਓ ਜੀ, ਇੱਕ ਦੋ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਪਕਾ ਲਿਆ ਹੈ। ਸਬਜ਼ੀ ਬਣ ਕੇ ਤਾਂ ਆਪਣੀ ਤਿਆਰ ਹੀ ਹੈ, ਤੁਸੀਂ ਦੇਖ ਸਕਦੇ ਹੋ। ਪਰ ਇਹਨੂੰ ਆਪਾਂ ਹਲਕਾ ਜਿਹਾ ਹਿਲਾ ਕੇ ਇੱਕ ਵਾਰੀ ਫੇਰ ਢੱਕ ਕੇ ਬਿਲਕੁਲ ਗੈਸ ਤੇ ਲੋ ਤੇ ਮਾੜਾ ਜਿਹਾ ਇਹਨੂੰ ਪਕਾ ਲਾਂਗੇ, ਠੀਕ ਹੈ ਜੀ। ਲਓ ਜੀ, ਟੋਟਲ ਆਪਾਂ ਨੂੰ ਤਿੰਨ ਚਾਰ ਮਿੰਟ ਹੋ ਗਏ ਆ ਸਬਜ਼ੀ ਬਣਾਉਂਦੇ ਨੂੰ, ਤੇ ਹੁਣ ਲਾਸਟ ਤੇ ਪਾਵਾਂਗੇ ਆਪਾਂ ਇਹਦੇ ਵਿੱਚ ਹਰਾ ਧਨੀਆ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਸਬਜ਼ੀ ਦੇ ਵਿੱਚ ਤੇ ਗੈਸ ਨੂੰ ਕਰ ਦਾਂਗੇ ਆਪਾਂ ਹੁਣ ਬੰਦ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ, ਉਹ ਵੀ ਮਿੰਟੋ ਮਿੰਟ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਕਈ ਵਾਰ ਸੁਬਾਹ ਦਾ ਟਾਈਮ ਆਪਣੇ ਕੋਲ ਟਾਈਮ ਹੁੰਦਾ ਹੀ ਨਹੀਂ, ਠੀਕ ਆ ਜੀ। ਲਓ ਜੀ, ਹੁਣ ਆਪਾਂ ਇਹਨੂੰ ਭਾਫ 'ਚ ਰੱਖਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ। ਇਹਦਾ ਕਲਰ ਦੇਖੋ, ਇਹ ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਪਰ ਤੁਸੀਂ ਬਣਾਇਓ ਇਸ ਤਰੀਕੇ ਨਾਲ ਜ਼ਰੂਰ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਸਾਨੂੰ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਨਾਲ।